ਸੁਪੀਰੀਅਰ ਕਾਟਨ ਦੇ ਵਿੱਚ ਡਿਜੀਟਲ ਦੇ ਪ੍ਰਿੰਟ ਆ ਗਏ ਸਾਰੇ ਜੀ। ਬਹੁਤ ਸੋਹਣੇ ਮੈਚਿੰਗ ਸੂਟ ਆਏ ਨੇ। ਸ਼ੈਡੋ ਪ੍ਰਿੰਟ ਦੀ ਸੇਮ ਬੇਸ ਦੀ ਬਾਟਮ ਆਊਗੀ ਜੀ। ਡਿਜ਼ਾਈਨ ਬਹੁਤ ਆਏ ਨੇ, ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ। ਬਹੁਤ ਸੋਹਣੇ ਸਟਾਕ ਆਇਆ, ਦੁਬਾਰਾ ਰੀਸਟਾਕ ਹੋਏ ਨੇ ਕਈ ਡਿਜ਼ਾਈਨ। ਪ੍ਰਾਈਸ ਛੇ ਸੌ ਓਨਲੀ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ। ਬਹੁਤ ਸੋਹਣੀ ਰਿਕੁਆਇਰਮੈਂਟ ਆ ਰਹੀ ਸੀ ਕਸਟਮਰ ਦੀ। ਛੇ ਸੌ ਰੁਪਏ ਪ੍ਰਾਈਸ ਦੇ ਵਿੱਚ ਸੁਪੀਰੀਅਰ ਕਾਟਨ AK-TEX BRAND ਦੀ ਸੁਪੀਰੀਅਰ ਮੈਚਿੰਗ, ਸਿਰਫ ਛੇ ਸੌ ਰੁਪਏ ਦਾ ਪ੍ਰਾਈਸ ਓਨਲੀ, ਛੇ ਸੌ ਰੁਪਏ ਦਾ ਜੀ ਸੂਟ ਆਊਗਾ। ਸ਼ੈਡੋ ਪ੍ਰਿੰਟ ਦੀ ਸੇਮ ਬੇਸ ਦੀ ਬਾਟਮ ਆਊ। ਜਲਦੀ ਸਕਰੀਨਸ਼ਾਟ ਲਈ ਚਲੋ, ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ ਔਰ ਬੁੱਕ ਕਰੀ ਚਲੋ ਜੀ। ਫਿਰ ਸਟਾਕ ਸੋਲਡ ਆਊਟ ਨਾਲ ਦੀ ਨਾਲ ਹੋ ਜਾਊਗਾ ਜੀ। ਹੁਣ ਤੁਸੀਂ ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ। ਛੇ ਸੌ ਰੁਪਏ ਦੇ ਪ੍ਰਾਈਸ ਦੇ ਵਿੱਚ ਹੈ ਜੀ, ਓਨਲੀ ਛੇ ਸੌ ਰੁਪਏ ਦੀ ਰੇਂਜ ਦੇ ਵਿੱਚ ਸੁਪੀਰੀਅਰ ਕਾਟਨ। ਸਾਰੇ ਡਿਜ਼ਾਈਨ ਬਹੁਤ ਸੋਹਣੇ ਆਏ ਨੇ ਜੀ। AK-TEX BRAND ਦੇ ਸੁਪੀਰੀਅਰ ਕਾਟਨ ਦੇ ਡਿਜ਼ਾਈਨ ਨੇ। ਛੇ ਸੌ ਰੁਪਏ ਪ੍ਰਾਈਸ ਓਨਲੀ, ਪ੍ਰਾਈਸ ਛੇ ਸੌ ਦਾ ਜੀ ਓਨਲੀ। Alisher showroom Bhikhi, ਜਿੱਥੇ ਲੱਗਿਆ ਸੇਲ ਮੇਲਾ AK-TEX BRAND ਦਾ ਜੀ। Alisher showroom Bhikhi, ਸਕਰੀਨ ਤੇ ਨੰਬਰ ਦਿੱਤਾ ਹੈਗਾ। ਆਰਡਰ ਭੇਜਣ ਲਈ ਤੁਸੀਂ ਸਾਨੂੰ WhatsApp ਕਰੋ ਜੀ। ਸਕਰੀਨਸ਼ਾਟ ਲੈ ਕੇ ਆਰਡਰ ਭੇਜੋ WhatsApp ਲਈ, WhatsApp ਤੇ ਆਰਡਰ ਭੇਜ ਚਲੋ। ਛੇ ਸੌ ਰੁਪਏ ਸੂਟ ਹੈ ਜੀ। ਆਨਲਾਈਨ ਪੇਮੈਂਟ ਤੇ ਇੱਕ ਸੂਟ ਦੀ ਸ਼ਿਪਿੰਗ ਸੱਠ ਰੁਪਏ, ਦੋ ਦੀ ਅੱਸੀ, ਤਿੰਨ ਦੀ ਨੱਬੇ, ਚਾਰ ਦੀ ਸੌ ਹੈ ਜੀ। ਬਹੁਤ ਸੋਹਣੇ ਡਿਜ਼ਾਈਨ ਨੇ। ਛੇ ਸੌ ਰੁਪਏ ਪ੍ਰਾਈਸ ਓਨਲੀ ਜੀ। ਸੁਪੀਰੀਅਰ ਕਾਟਨ AK-TEX BRAND ਛੇ ਸੌ ਰੁਪਏ ਦੇ ਵਿੱਚ ਹੈ ਜੀ, ਛੇ ਸੌ ਰੁਪਏ ਦੇ ਵਿੱਚ ਓਨਲੀ। ਮਿਲਣਾ Alisher showroom Bhikhi ਤੋਂ ਜੀ, ਸਿਰਫ ਛੇ ਸੌ ਰੁਪਏ ਰੇਂਜ ਦੇ ਵਿੱਚ ਹੈ ਜੀ। ਜਲਦੀ ਸਕਰੀਨਸ਼ਾਟ ਲੈ ਲਓ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ। ਛੇ ਸੌ ਰੁਪਏ ਦੇ ਵਿੱਚ ਧਮਾਕਾ ਆਫਰ ਹੈ ਜੀ, ਬਹੁਤ ਵੱਡੀ ਆਫਰ, ਸਿਰਫ ਛੇ ਸੌ ਰੁਪਏ ਦੇ ਵਿੱਚ ਪ੍ਰਾਈਸ ਹੈ ਜੀ ਓਨਲੀ। ਸੂਟ ਆਊਗਾ ਡਿਜੀਟਲ ਪ੍ਰਿੰਟ ਦਾ, ਸੁਪੀਰੀਅਰ ਕਾਟਨ ਦਾ ਜੀ, ਛੇ ਸੌ ਰੁਪਏ ਦੇ ਵਿੱਚ, ਛੇ ਸੌ ਰੁਪਏ ਦੇ ਵਿੱਚ। ਲਓ ਜੀ, ਜਲਦੀ ਸਕਰੀਨਸ਼ਾਟ ਲੈ ਲਓ।